ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈਗੀ ਹੈ ਖੁਸ਼ਕਿਸਮਤ ਔਰਤ ਦੀਆਂ ਗਿਆਰਾਂ ਨਿਸ਼ਾਨੀਆਂ। ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਵਿਆਹ ਤੋਂ ਬਾਅਦ ਅਚਾਨਕ ਕਿਸਮਤ ਕਿਉਂ ਬਦਲ ਜਾਂਦੀ ਹੈ? ਕੀ ਇਹ ਕੋਈ ਸੰਜੋਗ ਹੈ ਜਾਂ ਕੋਈ ਇਸ ਪਿੱਛੇ ਬਹੁਤ ਵੱਡੀ ਵਜ੍ਹਾ ਹੈ? ਇਸਤਰੀ ਦੇ ਗੁਣਾਂ ਅਤੇ ਲੱਛਣਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਔਰਤ ਖੁਸ਼ਕਿਸਮਤ ਹੈ ਜਾਂ ਬਦਕਿਸਮਤ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਔਰਤਾਂ ਖੁਸ਼ਕਿਸਮਤ ਹੁੰਦੀਆਂ ਹਨ ਅਤੇ ਕਿਹੜੀਆਂ ਔਰਤਾਂ ਬਦਕਿਸਮਤ ਹੁੰਦੀਆਂ ਹਨ। ਬਿਨਾਂ ਕਿਸੇ ਰੁਕਾਵਟ ਤੋਂ ਵੀਡੀਓ ਸ਼ੁਰੂ ਕਰਦੇ ਹਾਂ। ਨੰਬਰ ਇੱਕ, ਪਹਿਲੀ ਪਹਿਚਾਣ ਦੀ ਗੱਲ ਕਰੀਏ ਤਾਂ ਔਰਤ ਦੀ ਪੈਰ ਦੀ ਪਹਿਲੀ ਉਂਗਲੀ ਜੇਕਰ ਧਰਤੀ ਨੂੰ ਸਪਸ਼ਟ ਕਰਦੀ ਹੋਵੇ ਤਾਂ ਉਹ ਔਰਤ ਬਹੁਤ ਹੀ ਸੁਭਾਗਾਂ ਵਾਲੀ ਹੁੰਦੀ ਹੈ। ਉਸਦੇ ਪਤੀ ਹੀ ਨਹੀਂ ਚੰਗੀ ਕਿਸਮਤ ਪਾਉਂਦਾ, ਉਸਦਾ ਸਾਰਾ ਪਰਿਵਾਰ ਖੁਸ਼ਕਿਸਮਤ ਹੁੰਦਾ ਹੈ। ਇਸ ਤਰ੍ਹਾਂ ਦੀ ਇਸਤਰੀ ਬਹੁਤ ਹੀ ਸ਼ੁਭ ਮੰਨੀ ਜਾਂਦੀ ਹੈ। ਉਹ ਸਾਰੇ ਪਰਿਵਾਰ ਨੂੰ ਖੁਸ਼ ਰੱਖਣ ਵਾਲੀ ਹੁੰਦੀ ਹੈ। ਨੰਬਰ ਦੋ, ਜਿਸ ਲੜਕੀ ਦਾ ਮੱਥਾ ਤਿੰਨ ਉਂਗਲਾਂ ਤੋਂ ਵੱਧ ਚੌੜਾ ਅਤੇ ਅੱਧੇ ਚੰਦਰਮੇ ਦੀ ਤਰ੍ਹਾਂ ਹੋਵੇ, ਉਹ ਲੜਕੀ ਬਹੁਤ ਹੀ ਭਾਗਾਂ ਵਾਲੀ ਹੁੰਦੀ ਹੈ। ਖੁਸ਼ਕਿਸਮਤ ਹੋਣ ਦੇ ਨਾਲ ਨਾਲ ਬਹੁਤ ਹੀ ਸੂਝਵਾਨ ਤੇ ਵਧੀਆ ਢੰਗ ਨਾਲ ਰਹਿਣ ਵਾਲੀ ਹੁੰਦੀ ਹੈ। ਉਸ ਘਰ ਦੇ ਕਦੇ ਵੀ ਦੁੱਖਾਂ ਦਾ ਸਾਇਆ ਨਹੀਂ ਰਹਿੰਦਾ। ਉਹਨਾਂ ਦੀ ਮਿਹਨਤ, ਸਕਾਰਾਤਮਕ ਊਰਜਾ ਅਤੇ ਬੁੱਧੀ ਦੇ ਅਧੀਨ ਸਾਰਾ ਪਰਿਵਾਰ ਬਹੁਤ ਤਰੱਕੀ ਕਰਦਾ ਹੈ। ਇਸ ਤਰ੍ਹਾਂ ਦੀ ਲੜਕੀ ਦਾ ਘਰ ਵਿੱਚ ਆਉਣ ਨਾਲ ਸਾਰੇ ਘਰ ਦੀ ਕਿਸਮਤ ਹੀ ਬਦਲ ਜਾਂਦੀ ਹੈ ਅਤੇ ਹਰੇਕ ਪਰਿਵਾਰ ਦਾ ਮੈਂਬਰ ਲਈ ਵਰਦਾਨ ਦੀ ਤਰ੍ਹਾਂ ਹੁੰਦੀ ਹੈ। ਦੋਸਤੋ, ਕੀ ਤੁਸੀਂ ਕਦੇ ਕਿਸੇ ਲੜਕੀ ਦੀਆਂ ਅੱਖਾਂ ਦੇ ਆਕਾਰ ਵੱਲ ਧਿਆਨ ਦਿੱਤਾ ਹੈ? ਸ਼ਾਸਤਰ ਦੇ ਅਨੁਸਾਰ ਜੇਕਰ ਕਿਸੇ ਲੜਕੀ ਦੀਆਂ ਅੱਖਾਂ ਉੱਪਰੋਂ ਅਤੇ ਹੇਠੋਂ ਥੋੜ੍ਹੀ ਜਿਹੀ ਲਾਲੀ ਵਿੱਚ ਹੋਣ ਤਾਂ ਉਹ ਲੜਕੀਆਂ ਵੀ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ ਅਤੇ ਉਹਨਾਂ ਦੀਆਂ ਅੱਖਾਂ ਕਾਲੀਆਂ ਅਤੇ ਵਿੱਚੋਂ ਦੁੱਧ ਵਾਂਗੂ ਚਿੱਟੀਆਂ ਹੁੰਦੀਆਂ ਹਨ। ਜਿਸ ਲੜਕੀ ਦੀ ਚਾਲ ਰਾਜ ਹੰਸ ਦੇ ਵਾਂਗ ਅਤੇ ਕਮਰ ਬਾਘ ਹੰਸ ਦੀ ਤਰ੍ਹਾਂ ਹੁੰਦਾ, ਉਹ ਇਸਤਰੀ ਹਰ ਤਰ੍ਹਾਂ ਦੇ ਸੁੱਖ ਮਾਣਦੀ ਹੈ ਅਤੇ ਹਰ ਇੱਕ ਖੁਸ਼ੀ ਪ੍ਰਾਪਤ ਕਰਦੀ ਹੈ, ਸ਼ਾਨੋ ਸ਼ੌਕਤ ਨਾਲ ਜੀਵਨ ਬਤੀਤ ਕਰਦੀ ਹੈ। ਜੇਕਰ ਕਿਸੇ ਲੜਕੀ ਦੇ ਨੱਕ ਉੱਤੇ ਤਿਲ ਹੋਵੇ, ਉਹ ਲੜਕੀ ਦੀ ਖੁਸ਼ਕਿਸਮਤ ਮੰਨੀ ਜਾਂਦੀ ਹੈ। ਜੇਕਰ ਕਿਸੇ ਲੜਕੀ ਦੇ ਨੱਕ ਦੇ ਅਗਲੇ ਹਿੱਸੇ 'ਤੇ ਤਿਲ ਹੋਵੇ, ਉਹ ਕੁੜੀ ਧਨਵਾਨ ਤੇ ਭਾਗਿਆਸ਼ਾਲੀ ਹੁੰਦੀ ਹੈ। ਇਸੇ ਤਰ੍ਹਾਂ ਦੀ ਲੜਕੀ ਪਰਿਵਾਰ ਲਈ ਆਰਥਿਕ ਸਥਿਤੀ ਨੂੰ ਬਹੁਤ ਵਧੀਆ ਬਣਾਈ ਰੱਖਦੀ ਹੈ। ਨੰਬਰ ਛੇ, ਜਿਨ੍ਹਾਂ ਲੜਕੀਆਂ ਦੇ ਪੈਰ ਦਾ ਅੰਗੂਠਾ ਗੋਲ ਅਤੇ ਉੱਪਰ ਨੂੰ ਉੱਠਿਆ ਅਤੇ ਹਲਕੀ ਜਿਹੀ ਲਾਲੀ ਵਿੱਚ ਹੁੰਦਾ ਹੈ, ਉਹ ਲੜਕੀਆਂ ਵੀ ਖੁਸ਼ਕਿਸਮਤ ਹੁੰਦੀਆਂ ਹਨ। ਉਹ ਆਪਣੇ ਪਤੀ ਲਈ ਬਹੁਤ ਹੀ ਜ਼ਿਆਦਾ ਭਾਗਾਂ ਵਾਲੀ ਹੁੰਦੀ ਹੈ। ਉਹ ਆਪਣੇ ਪਤੀ ਦੀ ਹਰ ਕਾਮਯਾਬੀ ਵਿੱਚ ਉਸ ਦਾ ਬਹੁਤ ਵੱਡਾ ਹੱਥ ਹੁੰਦਾ ਹੈ। ਨੰਬਰ ਸੱਤ, ਜਿਨ੍ਹਾਂ ਲੜਕੀਆਂ ਦੇ ਦੰਦ ਚਮਕੀਲੇ, ਚਿੱਟੇ ਅਤੇ ਥੋੜ੍ਹੇ ਜਿਹੇ ਅੱਗੇ ਵੱਲ ਨੂੰ ਵਧੇ ਹੋਣ, ਉਹ ਵੀ ਬਹੁਤ ਕੁੜੀਆਂ ਬਹੁਤ ਹੀ ਜ਼ਿਆਦਾ ਖੁਸ਼ਕਿਸਮਤ ਹੁੰਦੀਆਂ ਹਨ। ਉਸ ਦਾ ਪਤੀ ਬਹੁਤ ਹੀ ਭਾਗਾਂ ਵਾਲਾ ਹੁੰਦਾ ਹੈ। ਉਹ ਪਰਿਵਾਰ ਦੇ ਲਈ ਤਾਂ ਤਰੱਕੀ ਦਾ ਰਸਤਾ ਬਣਦੀ ਹੈ, ਨਾਲ ਹੀ ਆਪਣੇ ਘਰ ਵਾਲੇ ਦੀ ਹਰ ਸਫਲਤਾ ਵਿੱਚ ਮਦਦ ਕਰਦੀ ਹੈ। ਨੰਬਰ ਅੱਠ, ਜਿਹੜੀਆਂ ਲੜਕੀਆਂ ਦੀਆਂ ਹੱਥਾਂ ਦੀਆਂ ਉਂਗਲਾਂ ਲੰਬੀਆਂ, ਗੋਲ ਅਤੇ ਪਤਲੀਆਂ ਹੁੰਦੀਆਂ ਹਨ, ਉਹ ਕੁੜੀਆਂ ਵੀ ਬਹੁਤ ਹੀ ਖੁਸ਼ਕਿਸਮਤ ਹੁੰਦੀਆਂ ਹਨ। ਉਹਨਾਂ ਦੇ ਹੱਥਾਂ ਦੀਆਂ ਉਂਗਲਾਂ ਮਿਲਾਉਣ ਤੇ ਕੋਈ ਛੇਕ ਨਾ ਹੁੰਦਾ ਹੋਵੇ, ਉਹ ਔਰਤਾਂ ਦੇ ਨਹੁੰ ਥੋੜ੍ਹੇ ਜਿਹੇ ਉੱਚੇ ਤੇ ਲਾਲੀ ਵਿੱਚ ਹੁੰਦੇ ਹਨ, ਉਹ ਔਰਤ ਵੀ ਬਹੁਤ ਹੀ ਖੁਸ਼ਕਿਸਮਤ ਹੁੰਦੀਆਂ ਹਨ। ਉਹ ਇਸਤਰੀਆਂ ਆਪਣੇ ਪਰਿਵਾਰ ਲਈ ਵਰਦਾਨ ਦੀ ਤਰ੍ਹਾਂ ਹੁੰਦੀਆਂ ਹਨ। ਜਿਨ੍ਹਾਂ ਲੜਕੀਆਂ ਦੀਆਂ ਗਰਦਨ ਸਾਫ਼ ਅਤੇ ਸਪਸ਼ਟ ਤਿੰਨ ਰੇਖਾਵਾਂ ਦਿਸਦੀਆਂ ਹੋਣ, ਉਹ ਹਮੇਸ਼ਾ ਗਹਿਣਿਆਂ ਨਾਲ ਲੱਦੀਆਂ ਰਹਿੰਦੀਆਂ ਹਨ ਅਤੇ ਕਾਫੀ ਧਨਵਾਨ ਹੁੰਦੀਆਂ ਹਨ। ਜੇਕਰ ਇਹ ਕਿਸੇ ਔਰਤ ਦੀ ਗਰਦਨ ਕਮਜ਼ੋਰ ਹੋਵੇ ਤਾਂ ਉਹ ਗਰੀਬ ਹੁੰਦੀ ਹੈ। ਜੇਕਰ ਉਸਦੀ ਧੌਣ ਲੰਬੀ ਹੋਵੇ ਤਾਂ ਉਹ ਸੰਤਾਨ ਨਾ ਹੋਣ ਦੀ ਸੰਭਾਵਨਾ ਹੁੰਦੀ ਹੈ। ਨੰਬਰ ਦਸ, ਜਿਹੜੀ ਇਸ ਲੜਕੀ ਦਾ ਚਿਹਰਾ ਆਪਣੇ ਪਿਤਾ ਨਾਲ ਮਿਲਦਾ ਜੁਲਦਾ ਹੋਵੇ, ਉਹ ਲੜਕੀ ਬਹੁਤ ਹੀ ਖੁਸ਼ਕਿਸਮਤ ਮੰਨੀ ਜਾਂਦੀ ਹੈ। ਉਹ ਹਰੇਕ ਸੁੱਖ ਨੂੰ ਪ੍ਰਾਪਤ ਕਰਦੀ ਹੈ। ਇਹੀ ਜੇਕਰ ਮੁੰਡੇ ਦਾ ਚਿਹਰਾ ਆਪਣੀ ਮਾਂ ਨਾਲ ਮਿਲਦਾ ਹੋਵੇ ਤਾਂ ਉਹ ਵੀ ਬਹੁਤ ਹੀ ਖੁਸ਼ਕਿਸਮਤ ਹੁੰਦਾ ਹੈ। ਨੰਬਰ ਗਿਆਰਾਂ, ਜੇਕਰ ਕਿਸੇ ਲੜਕੀ ਦੇ ਹੱਥਾਂ 'ਤੇ ਵਾਲ ਬਹੁਤ ਘੱਟ ਹੋਣ ਜਾਂ ਨਾ ਹੋਣ, ਉਹ ਕੁੜੀ ਵੀ ਬਹੁਤ ਹੀ ਖੁਸ਼ਕਿਸਮਤ ਮੰਨੀ ਜਾਂਦੀ ਹੈ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਜ਼ਰੂਰ ਦੱਸਿਓ ਤੁਹਾਡੇ ਇਸ ਵਿੱਚੋਂ ਕਿਹੜੇ-ਕਿਹੜੇ ਗੁਣ ਤੁਹਾਡੇ ਵਿੱਚ ਹਨ। ਤੇ ਮਿਲਦੇ ਹਾਂ ਕਿਸੇ ਹੋਰ ਵਧੀਆ ਜਾਣਕਾਰੀ ਤੇ ਵਧੀਆ ਵੀਡੀਓ ਦੇ ਨਾਲ। ਧੰਨਵਾਦ ਜੀ।